ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਗੱਲ ਕਰਾਂਗੇ ਆਪਾਂ ਜਿੱਦਾਂ ਬੱਚਿਆਂ ਦੇ ਐਨਕਾਂ ਲੱਗ ਜਾਂਦੀਆਂ, ਛੋਟੇ ਬੱਚੇ ਆ, ਪੜ੍ਹਾਈ ਵੱਲ ਜ਼ਿਆਦਾ ਧਿਆਨ ਹੁੰਦਾ ਜਾਂ ਟੀ ਵੀ ਦੇਖਦੇ ਆ, ਬੱਚਿਆਂ ਦੀ ਰੋਸ਼ਨੀ ਕਾਫੀ ਡਾਊਨ ਹੋ ਜਾਂਦੀ ਆ ਅਤੇ ਕਾਫੀ ਨਿਗਾਹ ਘੱਟ ਜਾਂਦੀ ਆ। ਇਸ ਕਰਕੇ ਆਪਾਂ ਨੂੰ ਛੇ ਛੋਟੀ ਉਮਰ ਵਿੱਚ ਉਹਨਾਂ ਦੇ ਚਸ਼ਮਾ ਲਗਵਾਉਣਾ ਪੈਂਦਾ ਅਤੇ ਚਸ਼ਮਾ ਉਤਾਰਨ ਦਾ ਤਰੀਕਾ ਤੁਹਾਨੂੰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਏ ਹਾਂ। ਅਸੀਂ ਆਪਣੇ ਘਰ ਵਿੱਚ ਖੁਦ ਉਹ ਚੀਜ਼ਾਂ ਬਣਾ ਕੇ ਰੱਖਦੇ ਆ ਅਤੇ ਬੱਚਿਆਂ ਦੇ ਨਿਗਾਹ 'ਤੇ ਕਾਫੀ ਫਰਕ ਪੈਂਦਾ। ਜਿੱਦਾਂ ਐਨਕ ਲੱਗੀ ਹੁੰਦੀ ਆ, ਉਹ ਵੀ ਉਤਰ ਜਾਂਦੀ ਆ। ਤੁਸੀਂ ਖਾਣ ਤੋਂ ਪਹਿਲਾਂ ਨਿਗਾਹ ਚੈੱਕ ਕਰਵਾਇਓ, ਫਿਰ ਇੱਕ ਮਹੀਨਾ ਜਿਹੜਾ ਅਸੀਂ ਤੁਹਾਡੇ ਨਾਲ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਆ ਬਣਾਇਆ ਸੀ। ਫਿਰ ਤੁਸੀਂ ਇੱਕ ਮਹੀਨਾ ਖਾ ਕੇ ਫਿਰ ਤੁਸੀਂ ਨਿਗਾਹ ਚੈੱਕ ਕਰਵਾ ਸਕਦੇ ਆ ਕਿ ਕਿੰਨਾ ਕੁ ਫਰਕ ਪੈਂਦਾ ਏ ਉਹ ਚੀਜ਼ ਖਾਣ ਨਾਲ ਬੱਚਿਆਂ ਨੂੰ। ਅਤੇ ਇਹਨੂੰ ਕੋਈ ਵੀ ਖਾ ਸਕਦਾ ਏ, ਵੱਡੇ ਤੋਂ ਲੈ ਕੇ ਛੋਟੇ ਬੱਚੇ ਤੱਕ ਵੀ ਆਪਾਂ ਇਹ ਦੇ ਸਕਦੇ ਆ ਬੱਚਿਆਂ ਨੂੰ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਅਤੇ ਤੁਸੀਂ ਵੀ ਆਪ ਖਾ ਕੇ ਖਾ ਸਕਦੇ ਆ ਅਤੇ ਬਣਾ ਸਕਦੇ ਆ ਘਰ ਵਿੱਚ। ਸਾਰਾ ਸਮਾਨ ਤੁਹਾਨੂੰ ਕਿਚਨ ਵਿੱਚੋਂ ਹੀ ਉਹ ਮਿਲ ਜਾਣਾ ਜੀ। ਇਹ ਦੇਖੋ ਜੀ, ਪਹਿਲਾਂ ਅਸੀਂ ਬਣਾ ਕੇ ਰੱਖਿਆ ਹੋਇਆ ਹੈ, ਇਹ ਹੋ ਹੋ ਰਿਹਾ ਖਤਮ ਅਤੇ ਆਪਾਂ ਇਹਨੂੰ ਖਤਮ ਹੋਣੇ ਨਹੀਂ ਦਿੰਦੇ ਹੈਗੇ। ਅਤੇ ਇਹ ਬੱਚੇ ਖੁਸ਼ ਹੋ ਕੇ ਖਾਂਦੇ ਆ। ਇਹ ਲੈਣਾ ਆਪਾਂ ਨੇ ਸ਼ਾਮ ਨੂੰ ਦੁੱਧ ਨਾਲ, ਇੱਕ ਗਲਾਸ ਦੁੱਧ ਦਾ ਲੈ ਲੈਣਾ ਅਤੇ ਇੱਕ ਚਮਚ ਆਪਾਂ ਨੇ ਇਹਦਾ ਲੈ ਲੈਣਾ, ਜੋ ਆਪਾਂ ਬਣਾ ਕੇ ਰੱਖਿਆ ਹੋਇਆ। ਤੁਹਾਨੂੰ ਦੱਸਦੇ ਆਪਾਂ ਨੇ ਇਹ ਕਿੱਦਾਂ ਬਣਾਇਆ ਹੋਇਆ, ਕਿਵੇਂ ਬੱਚਿਆਂ ਦੀ ਰੋਸ਼ਨੀ ਤੇਜ਼ ਹੁੰਦੀ ਆ ਅਤੇ ਐਨਕ ਵੀ ਉਤਰੂਗੀ। ਪੂਰੀ ਅਸੀਂ ਗਰੰਟੀ ਨਾਲ ਦੱਸਦੇ ਹਾਂ, ਸਾਡੇ ਬੱਚਿਆਂ ਦੀ ਬਹੁਤ ਨਿਗਾਹ ਤੇਜ਼ ਆ ਅਤੇ ਕਿਸੇ ਬੱਚੇ ਦੇ ਸਾਡੇ ਘਰ ਵਿੱਚ ਐਨਕ ਲੱਗੀ ਨਹੀਂ ਹੋਈ ਜੀ। ਤੁਸੀਂ ਖੁਦ ਬਣਾਓ ਅਤੇ ਖੁਦ ਆਪਣੇ ਬੱਚਿਆਂ ਨੂੰ ਦਿਓ ਅਤੇ ਖੁਦ ਵੀ ਖਾਓ, ਸਾਰੀ ਉਮਰ ਤੁਹਾਡੇ ਐਨਕ ਨਹੀਂ ਲੱਗ ਸਕਦੀ ਜੀ। ਇਹ ਕੋਈ ਜ਼ਿਆਦਾ ਕੋਈ ਬੜਾ ਖਰਚਾ ਨਹੀਂ ਹੈਗਾ, ਆਪਾਂ ਘਰੇਲੂ ਚੀਜ਼ਾਂ ਵਿੱਚ ਇਹਨੂੰ ਵਰਤਦੇ ਹਾਂ ਅਤੇ ਆਪਾਂ ਇਹ ਹਮੇਸ਼ਾ ਹੀ ਕਿਚਨ ਵਿੱਚ ਲਿਆ ਕੇ ਰੱਖਦੇ ਆ ਸਮਾਨ। ਇਹਦੋਂ ਇਹਦੇ ਨਾਲ ਤੁਹਾਡੇ ਘਰ ਵਿੱਚ ਤਿਆਰ ਹੋ ਜਾਣੀ ਦਵਾਈ ਜਿਹੜੀ ਇਹ ਬਣਾਈ ਹੋਈ ਆ। ਤਾਂ ਤੁਹਾਨੂੰ ਦੱਸ ਦਿੰਦੇ ਆ ਜੀ ਇਹ ਆਪਾਂ ਨੇ ਕਿੱਦਾਂ ਤਿਆਰ ਕਰੀ ਹੋਈ ਆ। ਇਹ ਹੈਗੇ ਆ ਜੀ ਬਦਾਮ, ਇਹ ਹੈਗੀ ਮਿਸ਼ਰੀ, ਇਹ ਲੈ ਲਏ ਜੀ ਸੌ ਗ੍ਰਾਮ ਆਪਾਂ ਨੇ ਬਦਾਮ ਲੈ ਲਏ ਅਤੇ ਤੀਹ ਗ੍ਰਾਮ ਮਿਸ਼ਰੀ ਲੈ ਲਈ।
ਇਹ ਵੀਹ ਗ੍ਰਾਮ ਆਪਾਂ ਨੇ ਸੌਂਫ ਲੈ ਲਈ। ਇਹ ਸੌਂਫ ਨੂੰ ਥੋੜ੍ਹਾ ਆਪਾਂ ਨੇ ਭੁੰਨ ਲਿਆ, ਜ਼ਿਆਦਾ ਨਹੀਂ, ਬਸ ਥੋੜ੍ਹਾ ਹੀ, ਇੱਕ ਦੋ ਮਿੰਟ ਬਸ ਭੁੰਨਣਾ, ਅੱਧ ਕੱਚੀ ਜਿਹੀ ਰੱਖਣੀ ਹੈ ਇਹ, ਜ਼ਿਆਦਾ ਨਹੀਂ ਇਹ ਭੁੰਨਣੀ ਹੈਗੀ। ਅਤੇ ਆਪਾਂ ਨੇ ਲੈ ਲਈ ਜਮੈਣ, ਇਹਨੂੰ ਵੀ ਆਪਾਂ ਨੇ ਥੋੜ੍ਹਾ ਜਿਹਾ ਭੁੰਨਣਾ, ਕਿਉਂਕਿ ਇਹ ਜਦੋਂ ਆਪਾਂ ਇਹਨੂੰ ਗ੍ਰੈਂਡ ਕਰਦੇ ਹਾਂ ਤਾਂ ਇਹ ਜਲਦੀ ਐਨ ਪਾਊਡਰ ਬਣ ਜਾਂਦਾ, ਬੱਚਿਆਂ ਨੂੰ ਖਾਣ ਵਿੱਚ ਦਿੱਕਤ ਨਹੀਂ ਆਉਂਦੀ। ਨਹੀਂ ਤਾਂ ਬੱਚੇ ਖਾਂਦੇ ਨਹੀਂ ਵੀ ਸਾਡੇ ਮੂੰਹ ਵਿੱਚ ਆਉਂਦੀ ਆ ਇਹ। ਅਤੇ ਇਹਨੂੰ ਜਦ ਥੋੜ੍ਹਾ ਜਿਹਾ ਆਪਾਂ ਨੇ ਫਰਾਈ ਕਰਨਾ, ਜ਼ਿਆਦਾ ਨਹੀਂ ਇਹਨੂੰ ਭੁੰਨਣਾ ਆਪਾਂ ਨੇ, ਥੋੜ੍ਹਾ ਦੋ ਮਿੰਟ ਜਾਂ ਇੱਕ ਮਿੰਟ ਇਹਨੂੰ ਭੁੰਨਣਾ ਆਪਾਂ ਨੇ ਬਸ। ਅਤੇ ਆਹ ਹੈਗੀ ਖਸਖਸ ਜੀ, ਇਹ ਪੰਜਾਹ ਗ੍ਰਾਮ ਆਪਾਂ ਨੇ ਖਸਖਸ ਲੱਤੀ ਆ ਅਤੇ ਇਹਨੂੰ ਵੀ ਆਪਾਂ ਨੇ ਥੋੜ੍ਹਾ ਜਿਹਾ ਭੁੰਨ ਲਿਆ, ਇੱਕ ਜਾਂ ਦੋ ਮਿੰਟ, ਇੱਕ ਦੋ ਮਿੰਟ ਤਾਂ ਵੈਸੇ ਜ਼ਿਆਦਾ ਹੀ ਆ। ਬਸ ਤੁਸੀਂ ਗਰਮ ਕਰਕੇ ਭਾਂਡਾ ਕੋਈ ਵੀ ਜਿਹ 'ਚ ਤੁਸੀਂ ਭੁੰਨਣਾ ਤਾਂ ਉਹਦੇ ਵਿੱਚ ਤੁਸੀਂ ਇਹਨੂੰ ਪਾ ਸਕਦੇ ਆ, ਬਸ ਜਦੀ ਕੱਢ ਲਓ। ਅਤੇ ਆਹ ਹੈਗੀ ਜੀ ਕਾਲੀ ਮਿਰਚ, ਇਹ ਦਸ ਵੀਹ ਕਾਲੀ ਮਿਰਚ ਲੈਣੀ ਆ, ਜ਼ਿਆਦਾ ਨਹੀਂ ਪਾਉਣੀ ਹੈਗੀ, ਅਤੇ ਜ਼ਿਆਦਾ ਪਾਵਾਂਗੇ ਤਾਂ ਕੌੜੀ ਹੋ ਜੂਗੀ, ਫਿਰ ਬੱਚਿਆਂ ਨੇ ਖਾਣੀ ਨਹੀਂ, ਬਹਾਨੇ ਕਰਨਗੇ ਨਾ ਖਾਣ ਦੇ। ਅਤੇ ਉਨਾ ਕੁ ਪਾਓ ਵੀ ਜਿੰਨਾ ਕੁ ਬੱਚੇ ਖਾ ਸਕਣ। ਜੇ ਮਿੱਠਾ ਤੇਜ਼ ਖਾਂਦੇ ਆ ਤਾਂ ਬੱਚੇ ਤੁਸੀਂ ਮਿਸਰੀ ਵੱਧ ਪਾ ਸਕਦੇ ਆ। ਇਹਨਾਂ ਨੂੰ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਗ੍ਰੈਂਡਰ ਕਰ ਲੈਣਾ ਜੀ। ਇਹ ਮਿਕਸੀ ਵਿੱਚ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਨੇ ਐਨ ਗ੍ਰੈਂਡ ਕਰਕੇ ਰੱਖ ਲੈਣਾ ਜੀ, ਇਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਅਤੇ ਇਹਨੂੰ ਆਪਾਂ ਦੁੱਧ ਨਾਲ ਲੈ ਸਕਦੇ ਆ, ਅਤੇ ਸ਼ਾਮ ਨੂੰ ਦੁੱਧ ਨਾਲ ਲਓ ਜੀ। ਇਹ ਪੈਣ ਲੱਗੇ ਜਦੋਂ ਆਪਾਂ ਨੇ ਖਾਣਾ ਖੁਣਾ ਖਾ ਲਿਆ ਤਾਂ ਇੱਕ ਕੱਪ ਦੁੱਧ ਦਾ ਲੈ ਲਓ ਅਤੇ ਇੱਕ ਚਮਚ ਜਾਂ ਡੇਢ ਚਮਚ ਤੁਸੀਂ ਲੈ ਸਕਦੇ ਆ ਇਹਦਾ। ਅਤੇ ਹੁਣ ਤੁਹਾਨੂੰ ਬਣਾ ਕੇ ਆਪਾਂ ਦਿਖਾ ਦਿੰਦੇ ਹਾਂ ਜੀ। ਆਹ ਦੇਖ ਲਓ ਜੀ, ਸਾਡੇ ਕੋਲ ਪਹਿਲਾਂ ਦਾ ਬਣਿਆ ਹੋਇਆ ਅਤੇ ਥੋੜ੍ਹਾ ਜਿਹਾ ਰਹਿ ਗਿਆ, ਖਤਮ ਹੋ ਗਿਆ, ਅਸੀਂ ਖਤਮ ਹੋਣ ਨਹੀਂ ਦਿੰਦੇ। ਹਾਂਜੀ, ਆਹ ਦੇਖ ਲਓ ਜੀ, ਹੁਣ ਖਸਖਸ, ਅਜਮੈਣ ਅਤੇ ਸੌਂਫ, ਆਹ ਹੈਗੀ ਕਾਲੀ ਮਿਰਚ, ਇਹ ਹੈਗੀ ਮਿਸ਼ਰੀ, ਬਦਾਮ। ਇਹ ਆਪਾਂ ਨੇ ਸਾਰੇ ਆਪਾਂ ਨੇ ਗ੍ਰੈਂਡਰ ਕਰ ਦੇਣੇ। ਗ੍ਰੈਂਡਰ ਕਰਕੇ ਜੀ ਇਹਦਾ ਆਪਾਂ ਨੇ ਵਧੀਆ ਇੱਕ ਪਾਊਡਰ ਤਿਆਰ ਕਰਨਾ। ਜੇ ਤੁਸੀਂ ਤੁਹਾਡੇ ਬੱਚੇ ਇੱਦਾਂ ਹੀ ਖਾ ਸਕਦੇ ਆ ਤਾਂ ਇੱਦਾਂ ਹੀ ਖਾ ਲੈਣ, ਨਹੀਂ ਜੀ ਤੁਸੀਂ ਇਹਨੂੰ ਛਾਣ ਕੇ ਰੱਖ ਸਕਦੇ ਆ। ਛਾਣ ਕੇ ਛਾਲਣੀ ਰਾਹੀਂ ਛਾਣ ਕੇ ਐਨ ਇਹਦਾ ਵਧੀਆ ਐਨ ਆਟੇ ਵਾਂਗੂ, ਜਿੱਦਾਂ ਆਟਾ ਹੁੰਦਾ ਹੈ ਕਣਕ ਦਾ, ਇੱਦਾਂ ਪਾਊਡਰ ਬਣ ਜਾਣਾ।
ਨਹੀਂ ਦਰਦਰਾ ਨਾ ਰੱਖਿਓ ਇਹਨੂੰ, ਮੋਟਾ ਨਾ ਰੱਖਿਓ, ਐਨ ਇਹਦਾ ਪਾਊਡਰ ਬਣਾਇਓ ਜੀ। ਇਹ ਸੌਂਫ ਮੈਂ ਥੋੜ੍ਹੀ ਥੋੜ੍ਹੀ ਭੁੰਨੀ ਆ, ਆਹ ਦੇਖ ਲਓ ਜੀ। ਅਤੇ ਜਮੈਣ ਵੀ ਥੋੜ੍ਹੀ ਭੁੰਨੀ ਆ, ਖੜਕਦੀ ਆ। ਇਹ ਹੱਥ ਨਾਲ ਹੀ ਪਾਊਡਰ ਦੇਖੋ ਬਣ ਰਿਹਾ ਇਹਦਾ। ਅਤੇ ਖਸਖਸ ਵੀ ਬਸ ਮੈਂ ਗਰਮ ਭਾਂਡੇ ਵਿੱਚ ਪਾ ਕੇ ਹੀ ਕੱਢ ਲਈ। ਇਹ ਬਦਾਮ ਨਹੀਂ ਭੁੰਨਣੇ ਹੈਗੇ, ਇਹ ਮਿਸ਼ਰੀ ਲਈ ਆਪਾਂ ਨੇ ਜੀ ਧਾਗੇ ਵਾਲੀ। ਅਤੇ ਇਹਦਾ ਪਾਊਡਰ ਹੋਇਆ ਹੋਇਆ ਪਹਿਲਾਂ ਵਾਲਾ ਤਿਆਰ ਜੀ। ਅਤੇ ਆਪਾਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਕਿਉਂਕਿ ਆਪਾਂ ਇਹਨੂੰ ਆਪਣੇ ਘਰ ਵਿੱਚ ਵਰਤਦੇ ਆ ਜੀ, ਇਸ ਕਰਕੇ ਮੈਂ ਵੀਡੀਓ ਬਣਾਈ ਆ। ਤੁਸੀਂ ਵੀ ਬਣਾ ਕੇ ਖਾ ਸਕਦੇ ਆ ਜੀ ਸਾਰੇ, ਅਤੇ ਆਪਣੇ ਬੱਚਿਆਂ ਦੀ ਨਿਗਾਹ ਤੇਜ਼ ਕਰ ਸਕਦੇ ਆ। ਤੁਸੀਂ ਪਹਿਲਾਂ ਟੈਸਟ ਕਰਵਾ ਲਿਓ ਖਾਣ ਤੋਂ ਪਾਊਡਰ ਜੇ ਜੇ ਤੁਸੀਂ। ਇਹ ਹੈਗਾ ਜੀ ਆਪਣਾ ਸਾਰਾ ਸਮਾਨ, ਆਹ ਦੇਖ ਲਓ ਜੀ, ਬਸ ਜ਼ਿਆਦਾ ਨਹੀਂ ਹੈਗਾ। ਅਤੇ ਆਹ ਕੁਛ ਹੀ ਬਣਾਉਣਾ ਪੈਂਦਾ, ਅਤੇ ਤੁਸੀਂ ਬਣਾ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਆ ਅਤੇ ਵਧੀਆ ਰੋਸ਼ਨੀ ਹੋਊਗੀ ਅੱਖਾਂ ਦੀ, ਜ਼ਿੰਦਗੀ ਭਰ ਐਨਕ ਨਹੀਂ ਲੱਗੂਗੀ ਜੀ। ਅਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨੀ, ਲਾਈਕ ਕਰਨੀ ਅਤੇ ਸਬਸਕ੍ਰਾਈਬ ਕਰਨੀ ਜੀ, ਅਤੇ ਤਾਂ ਕਿ ਤੁਹਾਡੇ ਨਾਲ ਅੱਗੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।